ਆਟੋ ਚਲਾ ਕੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਸੀ। ਤਲਵੰਡੀ ਸਾਬੋ ਦੇ ਰਹਿਣ ਵਾਲਾ ਕਹਿੰਦੇ ਜੋਗਿੰਦਰ ਸਿੰਘ, ਪਰ ਕਈ ਸਾਲਾਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪਰਿਵਾਰ ਨੇ ਹੁਣ ਤੱਕ ਜਿੰਨਾ ਪੈਸਾ ਟਕਾ ਲਾਉਣਾ ਸੀ ਲਾਇਆ, ਉਹਨੂੰ ਬਚਾਉਣ ਦੇ ਲਈ ਹਰ ਉਹ ਕੋਸ਼ਿਸ਼ ਕੀਤੀ, ਪਰ ਆਖਰਕਾਰ ਲੋਕਾਂ ਨੂੰ ਇੱਕ ਅਪੀਲ ਕੀਤੀ ਹੈ। ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਕਹਿੰਦੇ ਜੋਗਿੰਦਰ ਸਿੰਘ। ਸਮਾਜ ਸੇਵੀ ਸੰਸਥਾਵਾਂ ਨੂੰ ਤੇ ਲੋਕਾਂ ਨੂੰ ਉਹਨਾਂ ਦੇ ਬੱਚਿਆਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਡੇ ਪਿਤਾ ਨੂੰ ਬਚਾ ਲਓ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ। ਇਹ ਵੀਡੀਓ ਨੂੰ ਇੱਕ ਭਲੇ ਲਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿੰਨੀ ਹੋ ਸਕਦੀ ਹੈ ਮਦਦ ਕਰਿਓ। ਕੰਟੈਕਟ ਨੰਬਰ ਸਕਰੀਨ ਤੇ ਦਿੱਤੇ ਹੋਏ ਹੈ ਤੇ ਉਹਨਾਂ ਦਾ ਅਕਾਊਂਟ ਨੰਬਰ ਵੀ ਦਿੱਤਾ ਹੋਇਆ, ਤੁਸੀਂ ਸਿੱਧੀ ਗੱਲ ਵੀ ਕਰ ਸਕਦੇ ਹੋ। ਆਓ ਗੱਲ ਕਰਦੇ ਹਾਂ।
ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਜੀ?
ਇਹ ਦੋ ਹਜ਼ਾਰ ਅਠਾਰਾਂ ਤੋਂ ਬਿਮਾਰ ਹੈ।
ਦੋ ਹਜ਼ਾਰ ਅਠਾਰਾਂ ਤੋਂ।
ਹਾਂਜੀ।
ਕੀ ਬਿਮਾਰੀ ਹੈ ਇਹਨਾਂ ਨੂੰ?
ਪਹਿਲਾਂ ਵੀ ਇਹਨਾਂ ਨੂੰ ਅਟੈਕ ਹੋ ਗਿਆ ਸੀਗਾ।
ਹੂੰ।
ਫਿਰ ਉਹਦੀ ਦਵਾਈ ਚੱਲੀ ਗਈ ਤਾਂ ਫਿਰ ਇਹਨਾਂ ਨੂੰ ਕਾਲਾ ਪੀਲੀਆ ਹੋ ਗਿਆ, ਉਦੋਂ ਵੀ ਬਾਥਰੂਮ ਰਾਹੀਂ ਖੂਨ ਇਹਨਾਂ ਦੇ ਬਹੁਤ ਜ਼ਿਆਦਾ ਆਇਆ।
ਹੂੰ।
ਉਹਦਾ ਵੀ ਇਲਾਜ ਕਰਵਾਇਆ। ਫਿਰ ਅਸੀਂ ਇਹਨਾਂ ਨੂੰ ਗੰਢਾਂ ਹੋ ਗਈਆਂ ਸੀ ਇਹਨਾਂ ਦੇ ਬਾਥਰੂਮ ਵਾਲੀ ਜਗ੍ਹਾ, ਉਹ ਵੀ ਇਹਨਾਂ ਤੋਂ ਬਹੁਤ ਉਹ ਲਾਇਆ ਸੀ, ਸਾਰਾ ਪੈਸਾ ਮੰਗ ਕੇ ਲਾਇਆ ਉਹ ਵੀ।
ਹੂੰ।
ਫਿਰ ਇਹਨਾਂ ਨੂੰ ਪੇਟ 'ਚ ਪਾਣੀ ਭਰ ਗਿਆ ਸੀਗਾ।
ਹੂੰ।
ਫਿਰ ਇਹਨਾਂ ਨੂੰ ਦੋ ਹਜ਼ਾਰ ਦੇ 'ਚ ਤੀਜੇ ਮਹੀਨੇ 'ਚ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਗਈਆਂ ਅਤੇ ਅਸੀਂ ਵਿਦੇਸ਼ 'ਚ ਵੀ ਲੈ ਕੇ ਗਏ ਹਾਂ। ਅਸੀਂ ਰਜਿੰਦਰ ਸਿੱਧੂ ਵੀ ਲੈ ਗਏ ਪਹਿਲਾਂ ਵੀ।
ਹੂੰ।
ਸਰਕਾਰੀ ਵਾਲਿਆਂ ਨੇ ਕੋਈ ਉਹ ਨਹੀਂ ਕਰੀ ਸੁਣਵਾਈ।
ਅੱਛਾ, ਹੁਣ ਹੁਣ ਇਲਾਜ ਆ ਰੁਪਿੰਦਰ ਸਿੱਧੂ ਦੇ ਚੱਲੀ ਜਾਂਦਾ?
ਹਾਂਜੀ, ਪਹਿਲਾਂ ਗਗਨ ਗਰਗ ਦੇ ਵੀ ਗਏ ਸੀ, ਉੱਧਰ ਰੁਪਿੰਦਰ ਸਿੱਧੂ ਛੁੱਟੀ 'ਤੇ ਸੀਗਾ।
ਹੂੰ।
ਅਤੇ ਅਸੀਂ ਗਗਨ ਗਰਗ ਦੇ ਗਏ, ਉਹਨਾਂ ਨੇ ਵੀ ਸਾਨੂੰ ਕੋਈ ਉਹ ਨਹੀਂ ਕਰਿਆ। ਏਮਜ਼ 'ਚ ਵੀ ਗਏ ਸੀ ਅਸੀਂ।
ਹੁਣ ਕਿੰਨਾ ਟਾਈਮ ਹੋ ਗਿਆ ਛੁੱਟੀ ਕੀਤੀ ਦਿੱਤੀ ਨੂੰ ਉਹਨਾਂ ਨੂੰ?
ਕਿੰਨਾਂ ਨੂੰ?
ਕੱਲ੍ਹ ਹੀ ਆਏ ਆ?
ਕੱਲ੍ਹ ਆਏ ਨੇ।
ਕੀ ਕਹਿੰਦੇ ਆ ਹੁਣ ਉਹ?
ਉਹ ਕਹਿੰਦੇ ਵੀ ਹੁਣ ਜਿੰਨਾ ਕੁ ਸਾਡੇ ਕੋਲ ਟ੍ਰੀਟਮੈਂਟ ਸੀਗਾ, ਪੈਸਾ ਧੇਲੀ ਸੀਗਾ ਹੈ ਨਾ, ਅਸੀਂ ਉਨੀ ਕੁ ਦਵਾਈ ਲੈ ਲਈ, ਇੰਨੇ ਦਿਨ ਰੱਖ ਲਿਆ, ਤਾਂ ਵੱਧ ਟਾਈਮ ਅਸੀਂ ਰੱਖ ਨਹੀਂ ਸਕਦੇ, ਸਾਡੇ ਕੋਲ ਪੈਸਾ ਨਹੀਂ ਸੀਗਾ।
ਹੂੰ। ਠੀਕ ਹੈ, ਮੰਨ ਲਓ ਰਿਸ਼ਤੇ ਵਗੈਰਾ ਰਿਸ਼ਤੇਦਾਰਾਂ ਤੋਂ ਵੀ ਮੰਨ ਲਓ ਮੰਗ ਕੀਤੀ ਹੈ।
ਹਾਂਜੀ ਹਾਂਜੀ, ਸਾਰੇ ਭੈਣ ਭਰਾਵਾਂ ਨੇ ਜਿੰਨਾ ਵੀ ਹੋ ਸਕਿਆ ਉਨਾ ਕੁ ਦਿੱਤੀ ਮਦਦ।
ਹੂੰ।
ਤਾਂ ਹੁਣ
ਇਹ ਅ, ਇਹ ਮੰਨ ਕੇ ਚੱਲੋ ਹੁਣ ਕੀ ਮੰਗ ਕੀ ਕਰਦੇ ਹੋ ਹਨਾ? ਵੀਡੀਓ ਦੇਖ ਰਹੇ ਆ ਬਹੁਤ ਮਦਦ ਵਾਲੇ ਵੀਰ, ਮੰਨ ਲਓ ਚੰਗੀਆਂ ਸੰਸਥਾਵਾਂ ਹਨਾ, ਸਮਾਜ ਸੇਵੀ ਸੰਸਥਾਵਾਂ ਬਹੁਤ ਦੂਰ ਦੂਰ ਤੱਕ ਆਪਣੀ ਵੀਡੀਓ ਦੇਖ ਰਹੀਆਂ, ਕੀ ਮੰਗ ਕੀ ਕਰਦੇ ਹੋ?
ਵੀ ਇਹਨਾਂ ਦੇ ਇਲਾਜ ਵਾਸਤੇ ਹੀ ਹੈ ਵੀ ਇਲਾਜ ਹੋ ਸਕੇ ਇਹਨਾਂ ਦਾ ਨਾ ਚੰਗੀ ਤਰ੍ਹਾਂ।
ਹੂੰ।
ਤਾਂ ਇਲਾਜ ਦੀ ਲੋੜ ਹੈ ਉਹਨੂੰ। ਬੇਟਾ ਵੀ ਕੁਮਾਰਾ, ਬੇਟੀ ਵੀ ਕੁਮਾਰੀ ਹੈ।
ਅੱਛਾ, ਇਹ ਬੇਟਾ ਤੁਹਾਡਾ?
ਹਾਂਜੀ।
ਅੱਛਾ, ਬੇਟੀ, ਅੱਛਾ ਉਹ ਬੇਟੀ ਹੈ, ਉਹ ਉਹ ਵੀ ਅਜੇ ਕੁਆਰੇ ਹੈ।
ਹਾਂਜੀ, ਉਹ ਬੇਟੀ ਹੈ। ਹਾਂਜੀ।
ਅ, ਇਹ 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 ਕੌਣ ਹੈ?
ਇਹ ਵੀ ਬੇਟੀ ਹੈ ਜੀ ਮੇਰੀ।
ਅੱਛਾ, ਇਹ ਵੀ ਬੇਟੀ, ਇਹ ਵਿਆਹੇ ਹੋਏ ਆ, ਦੋ ਬੱਚੇ ਰਹਿੰਦੇ ਆ।
ਹਾਂਜੀ, ਇਹ ਵਿਆਹ ਹੈ। ਹਾਂਜੀ।
ਅੱਛਾ।
ਹੁਣ ਗਰੀਬੀ ਦੇ ਕਾਰਨ ਬੇਟੀ ਵੀ ਮੇਰੀ ਹੁਣ ਉਨੱਤੀ ਸਾਲ ਦੀ ਹੋ ਚੱਲੀ ਆ।
ਹੂੰ।
ਅਤੇ ਵੀ ਕੋਈ ਰਿਸ਼ਤਾ ਵੀ ਜੇ ਕੋਈ ਕਹਿੰਦੇ ਆ ਤਾਂ ਵੀ ਪੜ੍ਹਾ ਲਿਖਾ ਲਈ ਜਵਾਕ।
ਹੂੰ।
ਅੱਛਾ, ਇਹ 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 ਕੰਮ ਕਿੰਨਾ ਕੁ ਟਾਈਮ ਕਰਦੇ ਸੀ? ਹੋਰ ਵੀ ਕਰਿਆ ਪਹਿਲਾਂ ਇਹਨਾਂ ਨੇ?
ਪਹਿਲਾਂ ਇਹਨਾਂ ਨੇ ਡਰਾਈਵਰੀ ਕਰੀ ਹੈ ਜੀ।
ਹੂੰ।
ਫਿਰ ਉਹ ਤੋਂ ਬਾਅਦ ਆਟੋ ਚਲਾਉਣ ਲੱਗ ਗਏ ਸੀ। ਇਹਨਾਂ ਤੋਂ ਦੂਰ ਸਫ਼ਰ ਨਹੀਂ ਹੁੰਦਾ ਸੀ, ਤਾਂ ਨੇੜੇ ਨੇੜੇ ਲਈ ਫਿਰਦੇ ਸੀਗੇ ਆਟੋ।
ਹੂੰ। ਅੱਛਾ, ਆਟੋ ਹੁਣ ਫਿਰ ਕੌਣ ਚਲਾਉਂਦਾ ਹੈ?
ਹੁਣ ਜੀ ਹੁਣ ਬੇਟਾ ਹੀ ਚਲਾਉਂਦਾ ਬਸ, ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਉਦੋਂ ਘਰੇ ਵੀ ਬੁਲਾਉਣਾ ਪੈਂਦਾ ਸਾਨੂੰ।
ਹੂੰ।
ਤਾਂ ਜ਼ਿਆਦਾ ਟਾਈਮ ਇਹ ਵੀ ਨਹੀਂ ਜਾ ਸਕਦੇ ਬਾਹਰ, ਕਿਉਂ ਐ ਹੁਣ ਮੈਥੋਂ ਇਕੱਲੀ ਤੋਂ ਚੱਕਿਆ ਧਰਿਆ ਨਹੀਂ ਜਾਂਦਾ, ਮੈਂ ਵੀ ਬਿਮਾਰ ਹਾਂ।
ਅੱਛਾ।
ਮੇਰਾ ਵੀ ਹੁਣ ਨਾ ਤਾਂ ਲੀਵਰ ਦੇ ਵਿੱਚ ਪਾਣੀ ਵਾਲੀਆਂ ਗੰਢਾਂ ਦੱਸਦੇ ਆ, ਨਾਲੇ ਗੁਰਦਿਆਂ 'ਚ ਪਾਣੀ ਵਾਲੀਆਂ ਰਸੌਲੀਆਂ।
ਹੂੰ।
ਹੁਣ ਪਿੱਤੇ ਦਾ ਮੇਰਾ ਆਪਰੇਸ਼ਨ ਹੋਇਆ ਜੀ, ਦੋ ਮਹੀਨੇ ਹੋ ਗਏ ਗਿਆਰਾਂ ਤਰੀਕ ਨੂੰ।
ਆਪਰੇਸ਼ਨ ਹੋਇਆ ਹੋਇਆ?
ਹਾਂਜੀ।
ਦੋ ਮਹੀਨੇ ਹੋਏ?
ਹਾਂਜੀ।
ਤੇ ਅ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਈ ਸਾਰੇ ਜਿੰਨੇ ਵੀ ਦੂਰ ਦਰਾਡੇ ਹਨਾ, ਕੋਈ ਚੰਗੀਆਂ ਸੰਸਥਾਵਾਂ, ਸਮਾਜ ਸੇਵੀ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ, ਪਹਿਲੀ ਗੱਲ ਤਾਂ ਵੀ ਅ, ਮਦਦ ਵਾਲੀ ਤਾਂ ਬਾਅਦ ਦੀ ਗੱਲ ਆ, ਪਹਿਲਾਂ ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹਨਾ, ਕਿਉਂਕਿ ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਅ, ਇਹਨਾਂ ਵੀਰਾਂ ਦਾ, ਇਹਨਾਂ ਦਾ ਪਰਿਵਾਰ ਦਾ ਮਦਦ ਜਿੰਨੀ ਹੋ ਸਕਦੀ ਉਨੀ ਮਦਦ ਕਰਿਓ। ਇਹਨਾਂ ਦਾ ਕੰਟੈਕਟ ਨੰਬਰ ਹੈ ਜਿਹੜਾ ਉਹ ਵੀ ਆਪਾਂ ਸਕਰੀਨ ਤੇ ਦੇਵਾਂਗੇ, ਇਹਨਾਂ ਦਾ ਅਕਾਊਂਟ ਨੰਬਰ ਹੈ ਜਿਹੜਾ ਉਹ ਵੀ ਆਪਾਂ ਸਕਰੀਨ ਤੇ ਦੇ ਦਿੱਤਾ ਹੈ ਹਨਾ। ਤੇ ਜ਼ਰੂਰ ਜਿੰਨੀ ਤੁਸੀਂ ਮਦਦ ਕਰ ਸਕਦੇ ਹੋ ਮਦਦ ਕਰਿਓ। ਫੋਨ ਕਰਕੇ ਇਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ, ਉਹ ਵੀ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਦੇਤਾ। ਤੇ ਜਿੰਨੀ ਵੀਰ ਮਦਦ ਕਰ ਸਕਦੇ ਆ ਮਦਦ ਕਰਿਓ ਤੇ ਇਹ ਵੀਡੀਓ ਨੂੰ ਇੱਕ ਭਲੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਆ ਬੇਟਾ ਬੈਠਾ ਗਾ, ਇਹ ਵੀ ਨਹੀਂ ਮੰਨ ਲਓ ਆਟੋ ਹੈ ਜਿਹੜਾ ਉਹ ਵੀ ਖੜਾ ਕਦੇ ਕਦੇ ਜਾਂਦਾ ਵਿਚਾਰਾ, ਮੰਨ ਲਓ ਨਹੀਂ ਲਿਜਾ ਸਕਦਾ ਹਨਾ, ਕਿਉਂਕਿ ਪਰਿਵਾਰ ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਬਹੁਤ ਔਖਾ ਹੋ ਜਾਂਦਾ। ਤੇ ਕਦੇ ਆਪਦੇ ਡੈਡੀ ਨੂੰ ਲੈ ਕੇ ਜਾਣਾ, ਇੱਧਰ ਉੱਧਰ ਲੈ ਕੇ ਜਾਣਾ। ਤੇ ਇਹ ਮਾਤਾ, ਇਹ ਵੀ ਕਾਫੀ ਬਿਮਾਰੀਆਂ ਇਹਨਾਂ ਨੂੰ ਵੀ ਚਿੰਬੜੀਆਂ ਹੋਈਆਂ ਨੇ। ਤੇ ਅੱਜ ਦੋਨੇ ਬੱਚੇ ਛੋਟੇ ਆ ਜਿਹੜੇ ਕੁਆਰੇ ਆ ਹਜੇ, ਤੇ ਉਹ ਬੇਟੀ ਬੈਠੀ ਹੈ। ਤੇ ਜ਼ਰੂਰ ਜਿੰਨੀ ਮਦਦ ਕਰ ਸਕਦੇ ਹੋ ਮਦਦ ਕਰਿਓ। ਕੰਟੈਕਟ ਨੰਬਰ ਆ ਸਕਰੀਨ ਤੇ ਦੇ ਤਾਂ ਖੁਦ ਫੋਨ ਕਰਕੇ ਪੁੱਛ ਸਕਦੇ ਹੋ। ਤੇ ਤਲਵੰਡੀ ਸਾਬੋ ਦੇ ਰਹਿਣ ਵਾਲੇ ਆ ਇਹ। ਤੇ ਤੇ ਜ਼ਰੂਰ ਅ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਿਓ ਤੇ ਜਿੰਨੀ ਕਰ ਸਕਦੇ ਹੋ ਮਦਦ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਿਓ। ਬੇਟੇ, ਅ, ਇਹ ਹੁਣ ਮੰਨ ਕੇ ਚੱਲੋ ਜਿਹੜੀ ਦਵਾਈ ਚੱਲਦੀ ਹੈ ਤੇ ਇਹਦਾ ਕਿੰਨਾ ਖਰਚਾ ਆ ਰਿਹਾ ਹੁਣ?
ਖਰਚਾ ਤਾਂ ਸਾਡਾ ਬਹੁਤ ਹੋ ਰਿਹਾ ਜੀ। ਸਾਨੂੰ ਇੱਕ ਇੱਕ ਇੰਜੈਕਸ਼ਨ ਅਠਾਰਾਂ ਅਠਾਰਾਂ ਹਜ਼ਾਰ ਦੇ ਪੈ ਰਹੇ ਹੈਗੇ, ਇੰਨੇ ਅਸੀਂ ਅਫੋਰਡ ਨਹੀਂ ਕਰ ਸਕਦੇ ਜੀ।
ਅੱਛਾ।
ਅੱਠ ਅੱਠ ਹਜ਼ਾਰ ਦੇ ਦਵਾਈ ਸਾਨੂੰ ਰੋਜ਼ ਦੀ ਡੇਲੀ ਦੀ ਲਵਾਉਣੀ ਪੈਂਦੀ ਹੈ ਜੀ।
ਤਿੰਨ ਦਿਨਾਂ ਦੀ ਦਵਾਈ ਤਿੰਨ ਹਜ਼ਾਰ ਰੁਪਏ, ਚਾਰ ਹਜ਼ਾਰ ਰੁਪਏ।
ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਦੀ ਊਂ ਦਵਾਈ ਮਿਲਦੀ ਹੈ?
ਊਂ ਦਵਾਈ ਮਿਲਦੀ ਹੈ ਜੀ।
ਇੰਜੈਕਸ਼ਨ ਹੈ ਜਿਹੜੇ ਉਹ?
ਇੰਜੈਕਸ਼ਨ ਹੈ ਜਿਹੜੇ ਜ਼ਰੂਰੀ ਲਵਾਉਣ ਵਾਲੇ, ਉਹ ਅਠਾਰਾਂ ਹਜ਼ਾਰ, ਅੱਠ ਹਜ਼ਾਰ, ਸੱਤ ਹਜ਼ਾਰ ਐਂ ਪੈਂਦੇ ਆ ਸਾਨੂੰ। ਅਤੇ ਵੀਹ ਵੀਹ ਹਜ਼ਾਰ ਰੁਪਇਆ ਊਂ ਖਰਚਾ ਸਾਡਾ ਡੇਲੀ ਦਾ ਆ ਜਾਂਦਾ। ਹੋਸਪਿਟਲ ਲੈ ਕੇ ਜਾਂਦੇ ਹਾਂ ਪ੍ਰਾਈਵੇਟ ਜਾਂ ਕਿਤੇ ਵੀ, ਉੱਥੇ ਵੀ ਬੈੱਡਾਂ ਦੇ ਖਰਚੇ ਆ, ਅਸੀਂ ਅਫੋਰਡ ਨਹੀਂ ਕਰ ਸਕਦੇ।
ਹੂੰ।
ਫਿਰ ਦੁਬਾਰਾ ਸਾਨੂੰ ਘਰੇ ਵਾਪਸ ਲੈ ਕੇ ਆਉਣੇ ਪੈਂਦੇ।
ਬਈ ਕੀ ਨਾਮ ਹੈ ਤੁਹਾਡਾ?
ਬਾਈ ਮੇਰਾ ਨਾਮ ਕਰਮ ਸਿੰਘ।
ਅਤੇ ਸਰਦਾਰ ਜੋਗਿੰਦਰ ਸਿੰਘ ਜਿੰਦੀ ਮੇਰੇ ਘਰਾਂ 'ਚੋਂ ਤਾਇਆ ਜੀ ਲੱਗਦੇ ਨੇ।
ਅੱਛਾ। ਹੂੰ।
ਕਾਫੀ ਲੰਬੇ ਟਾਈਮ ਸਮੇਂ ਤੋਂ ਦੋ ਹਜ਼ਾਰ ਅਠਾਰਾਂ ਤੋਂ ਬਿਮਾਰ ਚੱਲ ਰਹੇ ਨੇ।
ਹੂੰ।
ਇੱਕ ਆਟੋ ਚਾਲਕ ਸੀਗੇ, ਜਿਹੜੇ ਆਟੋ ਚਲਾ ਕੇ ਆਪਣੇ ਪਰਿਵਾਰ ਦਾ ਟਾਈਮ ਪਾਸ ਕਰਦੇ ਸੀਗੇ। ਅਤੇ ਜਿਹੜਾ ਤੁਸੀਂ ਮਕਾਨ ਦੇਖ ਰਹੇ ਹੋ, ਇਹ ਵੀ ਪ੍ਰਧਾਨ ਮੰਤਰੀ ਜਿਹੜੀ ਆਵਾਸ ਯੋਜਨਾ ਉਹਦੇ ਤਹਿਤ ਹੁਣੀ ਦੋ ਚਾਰ ਸਾਲਾਂ ਦਾ ਬਣਿਆ ਗਾ। ਪਹਿਲਾਂ ਦੋ ਕਮਰੇ ਸੀਗੇ। ਅਤੇ ਚਲੋ ਤਿੰਨ ਬੱਚੇ ਨੇ ਇਹਨਾਂ ਦੇ, ਤਿੰਨਾਂ ਦੇ ਵਿੱਚੋਂ ਇੱਕ ਕੁੜੀ ਆ ਵਿਆਹੀ ਆ, ਦੋ ਬੱਚੇ ਕੁਆਰੇ ਨੇ। ਹੁਣ ਇਹਨਾਂ ਦੇ ਨਾਜ਼ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ ਬਿਮਾਰੀ ਨਾਲ, ਅਤੇ ਹਾਲਤ ਪੱਖ ਆਰਥਿਕ ਪੱਖੋਂ ਵੀ ਇਹਨਾਂ ਦੇ ਜਿਹੜੀ ਹਾਲਤ ਆ ਬਹੁਤ ਖਰਾਬ ਨੇ। ਜਿੰਨਾ ਕੁ ਰਿਸ਼ਤੇਦਾਰਾਂ ਨੇ, ਆਂਢ ਗੁਆਂਢ ਨੇ ਜਿੰਨਾ ਕੁ ਸਾਥ ਦੇਣਾ ਸੀ, ਉਹਨਾਂ ਨੇ ਦਿੱਤਾ ਗਾ।
ਹੂੰ।
ਹੁਣ ਮੇਰੀ ਸਾਰੇ ਸਮਾਜਿਕ ਸੰਸਥਾਵਾਂ ਨੂੰ ਬੇਨਤੀ ਆ ਵੀ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਵੀ ਪੈਸੇ ਨਾਲ ਨਹੀਂ, ਵੀ ਇਹਨਾਂ ਦਾ ਇਲਾਜ ਪੱਖੋਂ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਖਰਚਾ ਵੀਰੇ ਬਹੁਤ ਜ਼ਿਆਦਾ ਗਾ।
ਹੂੰ। ਹੂੰ।
ਚਾਰ ਪੰਜ ਦਿਨਾਂ ਬਾਅਦ ਇਹ ਮਤਲਬ ਬੇਹੋਸ਼ ਹੋ ਜਾਂਦੇ ਨੇ, ਇਹਨਾਂ ਟ੍ਰੀਟਮੈਂਟ ਬਠਿੰਡੇ ਲਿਜਾਣਾ ਪੈਂਦਾ ਇਹਨਾਂ ਨੂੰ। ਇੱਕ ਮੁੰਡਾ ਗਾ, ਉਹ ਵੀ ਵਿਚਾਰਾ ਛੋਟਾ ਗਾ, ਚੱਕ ਕੇ ਭੱਜਦੇ ਨੇ ਅਤੇ ਉੱਥੇ ਪੰਦਰਾਂ ਵੀਹ ਹਜ਼ਾਰ ਤੋਂ ਘੱਟ ਜਿਹੜਾ ਮੰਨ ਲਓ ਇੱਕ ਟੀ ਇੱਕ ਇੱਕ ਟੀਕਾ ਜਿਹੜਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਇੱਕ ਇੱਕ ਟੀਕਾ ਲੱਗਦਾ ਗਾ, ਅਤੇ ਬਹੁਤ ਖਰਚਾ ਆ ਰਿਹਾ ਗਾ ਇਹਨਾਂ ਦਾ।